ਮੂਸੇ ਵਾਲੇ ਵੀਰ ਨੇ ਸਾਡੇ ਛੋਟੇ ਪੁਰਾਣੇ ਗਾਣੇ ਜੇ ਜੇਕਰ ਕਰਿਆ ਹੈ ਤੁਹਾਡੇ ਸਨਮਾਨੀ ਜੇ ਜੋੜੀ ਦਾ ਬਹੁਤ ਵੱਡੀ ਖੁਸ਼ੀ ਐ ਸਾਨੇ ਲਈ ਗਾੜੀ ਕਾਲੀ ਰੇਜ ਵਿੱਚ ਬੱਜੇ ਹਨ ਖਿਲਾ ਸਾਡੇ ਨਾਮ ਦਾ ਚਾਤ ਚੰਨ ਲਾਵੇ ਵੀ ਸਾਡੇ ਭਰਾ ਦੁਬਾਰਾ ਇੱਕ ਵਾਰੀ ਫੇਰ ਸਾਬਿਤ ਕਰਦਾ ਕਿ ਪਿਆਰ ਕਰਨਾ ਬਖਵਾ ਰਿਹਾ ਗਾੜੀ ਕਾਲੀ ਰੇਜ ਵਿੱਚ ਬੱਜੇ ਹਨ ਖਿਲਾ ਮੈਂ ਤੁਹਾਡਾ ਆਪਣਾ ਬਲਕਾਰ ਅਨਖਿਲਾ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਮਨਜਿੰਦਰ ਗੁਲਸੇਹ ਉਹ ਦੋਸਤੋ ਅੱਜ ਚਿਤ ਕਰਿਆ ਹੈ ਕਿ ਆਪਾਂ ਨੂੰ ਚਾਹਣ ਵਾਲਿਆਂ ਦੇ ਰੂਬਰੂ ਹੋਈਏ ਤੁਹਾਡੇ ਸਤਿਕਾਰਯੋਗ ਜਿਹੜੇ ਸਾਨੂੰ ਪਿਆਰ ਕਰਦੇ ਨੇ ਵੀ ਉਹਨਾਂ ਨਾਲ ਗੱਲਬਾਤ ਕਰੀਏ ਲਾਈਵ ਹੋ ਕੇ ਕਾਫੀ ਦਿਨ ਹੋ ਗਏ ਲਾਈਵ ਹੋਇਆ ਨੂੰ ਕਿਉਂਕਿ ਬਹੁਤ ਵੱਡੀ ਖੁਸ਼ੀ ਸਾਡੀ ਜ਼ਿੰਦਗੀ 'ਚ ਸਾਡੇ ਸ਼ੋਭਦੀਪ ਸਿੱਧੂ ਮੂਸੇਵਾਲੇ ਵੀਰ ਨੇ ਸਾਡੇ ਛੋਟੇ ਪੁਰਾਣੇ ਗਾਣੇ 'ਚ ਜੇਕਰ ਕਰਿਆ ਹੈ ਤੁਹਾਡੇ ਸਨਮਾਨੀ ਜੀ ਜੋੜੀ ਦਾ ਬਹੁਤ ਵੱਡੀ ਖੁਸ਼ੀ ਹੈ ਸਾਡੇ ਲਈ ਉਧਰੋਂ ਸਾਡਾ ਛੋਟਾ ਵੀਰ ਸ਼ੋਭਦੀਪ ਸਿੱਧੂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਬੇਬੇ ਬਾਪੂ ਦੀ ਗੋਦ ਵਿੱਚ ਆ ਗਿਆ ਆਪਣੇ ਘਰ ਵਿੱਚ ਆ ਗਿਆ ਉਹ ਸਭ ਤੋਂ ਵੱਡੀ ਖੁਸ਼ੀ ਹੈ ਤੇ ਆ ਜਿਹੜਾ ਗੀਤ ਆ ਹੁਣ ਤੁਹਾਡੇ ਵੀਰ ਦਾ ਸ਼ਿਕਰ ਕਰਿਆ ਹੈ ਸ਼ੋਭਦੀਪ ਨੇ ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਹੈ ਸਾਡੇ ਨਾਮ ਨੂੰ ਚਾਰ ਚੰਨ ਲਾਤੇ ਜੀ ਸਾਡੇ ਭਰਾਣੇ ਦੁਬਾਰਾ ਇੱਕ ਵਾਰੀ ਫੇਰ ਸਾਬਿਤ ਕਰਤਾ ਕਿ ਪਿਆਰ ਕਰਨਾ ਦਿਖਾਵਾ ਨਹੀਂ ਜਿਆਦਾ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਬਾਈ ਨੇ ਸਾਡਾ ਕਿਸੇ ਵੀ ਚੀਜ਼ ਦਾ ਨਾਮ ਬੋਲੇ ਸੋ ਅਸੀਂ ਸਿੱਧੂ ਫੈਮਿਲੀ ਦਾ ਦਿਲ ਤੋਂ ਧੰਨਵਾਦ ਕਰਦੇ ਆਂ ਔਰ ਬਹੁਤ ਸਾਰੀਆਂ ਅਰਦਾਸਾਂ ਕਰਦੇ ਆਂ ਕਿਤਿਆਂ ਵੀ ਅਰ ਅੱਗੇ ਵੀ ਕਰਦੇ ਰਵਾਂਗੇ ਕਿ ਸਿੱਧੂ ਫੈਮਿਲੀ ਨੂੰ ਬਾਬਾ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਸਾਡੇ ਇੱਕ ਛੋਟੇ ਭਰਾ ਨੂੰ ਸਿੱਧੂ ਨੂੰ ਛੋਟੇ ਸਿੱਧੂ ਨੂੰ ਬਾਬਾ ਲੰਮਾ عمر ਬਖਸ਼ੇ ਦੇਦੇ ਬਾਪੂ ਨੂੰ ਬਾਬਾ ਲੰਮੀ ਉਮਰ ਬਖਸ਼ੇ ਇਤੋਂ ਪਤਾ ਲੱਗਦਾ ਹੈ ਕਿ ਸ਼ੁਭਦੀਪ ਇਸ ਜੋੜੀ ਨੂੰ ਕਿੰਨੀ ਮੁਹੱਬਤ ਕਰਦਾ ਸੀ ਕਿੰਨਾ ਪਿਆਰ ਕਰਦਾ ਸੀ ਕਿਉਂ ਪਹਿਲਾਂ ਵੀ ਡਾਂਗ ਉੱਤੇ ਡੇਰਾ ਜੱਟ ਦਾ ਗੀਤ ਨੂੰ ਪਟਿਆਲੇ ਤੋਂ ਆਪਣੇ 58 ਤੇ ਲਾ ਕੇ ਸਾਰੀ ਰਾਤ ਸੁਣਦਾ ਆਇਆ ਮੇਰਾ ਵੀਰ ਤੇ ਰੇਲਾ ਬਣਾਵਨਾ ਕੇ ਪਾਉਂਦਾ ਰਿਹਾ ਉਦੋਂ ਵੀ ਸਾਨੂੰ ਬਹੁਤ ਮੁਬਾਰਕਾਂ ਮਿਲ ਗਿਆ ਕਿ ਸ਼ੁਭਦੀਪ ਨੇ ਤੁਹਾਡਾ ਗੀਤ ਫੈਕਟਰ ਤੇ ਲਾਇਆ ਸੀ ਤੇ ਟਾਈਮ ਟਪਾ ਨਿੱਕਾ ਇੱਕ ਦਿਨ ਆਪਣੀ ਲੰਡੀ ਜੀਪ ਤੇ ਲਾ ਕੇ ਨਾਲ ਗਾਰਿਆ ਸੀ ਮੇਰਾ ਵੀਰ ਸਾਨੂੰ ਬੜੀ ਖੁਸ਼ੀ ਹੋਈ ਕਿਉਂਕਿ ਮੂੰਹ ਨਾਲ ਕਹਿਣ ਦੀ ਗੱਲ ਨਹੀਂ ਹੁੰਦੀ ਕਿ ਜੀ ਪਿਆਰ ਕਰਦੇ ਆ ਜੀ ਉਹ ਸਾਨੂੰ ਬਹੁਤ ਪਿਆਰ ਕਰਦਾ ਜੀ ਉਹ ਕਿਸੇ ਨੂੰ ਕਿਹੜਾ ਵੀ ਜਾਣਦਾ ਹੀ ਨਹੀਂ ਸੀ ਜਾਂ ਕੋਈ ਜਾਣਦਾ ਹੀ ਨਹੀਂ ਆ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਸ ਤੁਹਾਡੇ ਚਰਨਾਂ ਦੀ ਧੂੜ ਵਰਗੀ ਨਿਮਾਣੀ ਜੀ ਜੋੜੀ ਦੇ ਦਿਲ ਵਿੱਚ ਅੱਜ ਵੀ ਸਤਿਕਾਰ ਹੈ ਸੀਗਾ ਹੈ ਅਤੇ ਰਹੂਗਾ ਉਸ ਗੱਭਰੂ ਲਈ ਬੇਬੇ ਅਤੇ ਬਾਪੂ ਲਈ ਦੁਆ ਨਿਕਲਦੀ ਆ ਹਮੇਸ਼ਾ ਤੇ ਬਾਬਾ ਚੜ੍ਹਦੀ ਕਲਾ ਵਿੱਚ ਰੱਖੀ ਸ਼ੁਭ ਦੀਪ ਛੋਟੇ ਸ਼ੁਭ ਦੀਪ ਨੂੰ ਜਿਹੜਾ ਹੁਣੇ-ਹੁਣੇ ਆਵੇ ਨੀਂਦ ਚ ਛੋਟੇ ਪੈਰੀਂ ਆਇਆ ਓਦੀ ਲੰਮੀ ਉਮਰ ਕਰੀ ਬਾਬਾ ਜੀ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੀ ਸਾਡਾ ਵੀਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਜੀ ਬਹੁਤ ਸਾਰੀਆਂ ਖੁਸ਼ੀਆਂ ਦੇ ਦੇਣਾ ਰੱਬ ਨੇ ਆਸ ਮਹੀਨੇ ਦਾ ਮਹੀਨੇ ਚ ਸਾਡਾ ਬਾਈ ਆ ਗਿਆ ਬਹੁਤ ਮਾਣਕਸ਼ ਖੁਸ਼ਖਬਰੀ ਹੈ ਸਾਡੇ ਤੋਂ ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੋਈ ਨਹੀਂ ਸਕਦੀ ਨਹੀਂ ਹੋ ਸਕਦੀ ਕਿਉਂਕਿ ਸਾਡੇ ਸਾਡੇ ਬਾਈ ਨੇ ਸਾਡਾ ਨਾਮ ਪਾਤਾ ਇਹ ਸਾਡੇ ਨਾਮ ਨੂੰ ਚਾਰ ਚੰਨ ਲਾਤੇ ਹੋਰ ਸਾਨੂੰ ਕੀ ਚਾਹੀਦਾ ਵਾ ਅਸੀਂ ਬਹੁਤ ਖੁਸ਼ ਹਾਂ ਜੀ ਔਰ ਇੱਕ ਖੁਸ਼ੀ ਤੁਹਾਡੇ ਨਾਲ ਬਸ ਸਾਂਝੀ ਕਰਨੀ ਸੀ ਕਿ ਅਸੀਂ ਬਾਈ ਨੂੰ ਪਿਆਰ ਕਰਦੇ ਹਾਂ ਸਿੱਧੂ ਫੈਮਿਲੀ ਦੇ ਨਾਲ ਸੀ ਨਾਲ ਹੈ ਔਰ ਹਮੇਸ਼ਾ ਨਾਲ ਰਵਾਂਗੇ ਬਾਈ ਸਾਡੇ ਦਿਲ 'ਚ ਸੀ ਦਿਲ 'ਚ ਹੈ ਔਰ ਹਮੇਸ਼ਾ ਰਹੋਗਾ ਜਦ ਤੱਕ ਜਦੋਂ ਤੱਕ ਸਾਡੀ ਜ਼ਿੰਦਗੀ ਹੈ ਸੋ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਐ ਨਾ ਪਿਆਰ ਦੇਣ ਲਈ ਔਰ ਬਾਈ ਦੇ ਗੀਤ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਵੈਸੇ ਤਾਂ ਬਹੁਤ ਕਰਦੇ ਹੋ ਤੁਸੀਂ ਕੋਈ ਇਹੋ ਜਿਹੀ ਜਿਹੜਾ ਸਿੱਧੂ ਨੂੰ ਨਹੀਂ ਪਿਆਰ ਕਰਦਾ ਪਰ ਫੇਰ ਵੀ ਜੇ ਤੁਸੀਂ ਨਹੀਂ ਸੁਣਿਆ ਤੇ ਜਰੂਰ ਸੁਣੋ ਬਾਕੀ ਇੱਕ ਹੋਰ ਬੇਨਤੀ ਹੈ ਜੀ ਸਵੇਰ ਮੈਸੇਜ ਦੇਖੀ ਜਾ ਰਹੀ ਸੀ ਗੁਲਸ਼ਨ ਇੱਕ ਭਰਾ ਨੇ ਲਿਖਿਆ ਸੀ ਕਹਿੰਦਾ ਜਿਹੜੀ ਫੋਟੋ ਲੱਗੀ ਆ ਸ਼ੁਭ ਦੀਪ ਦਿਨ ਅਕੀਲਾ ਬਾਈ ਦੇ ਘਰੇ ਉਹ ਕਿੰਨੇ ਫੁੱਟ ਦੀ ਹੋਏਗੀ ਉਹ ਕਿਵੇਂ ਹੋਏਗੀ ਕਿੱਡੀ ਹੋਏਗੀ ਦੱਸੋ ਇਹ ਕਿਨੇ ਥੱਲੇ ਲਿਖਿਆ ਜੀ ਕਹਿੰਦਾ ਜੀ ਹੁਣ ਫੋਟੋ ਲਵਾਤੀ ਪਹਿਲਾਂ ਕਿਉਂ ਨਹੀਂ ਲਵਾਈ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ ਯਾਰ ਇਹ ਗੱਲਾਂ ਕਰਕੇ ਕੀ ਮਿਲਦਾ ਤੁਹਾਨੂੰ ਦਿਖਾਵਾ ਨਾਲ ਪਿਆਰ ਨਹੀਂ ਹੁੰਦਾ ਪਹਿਲਾਂ ਹੀ ਕਹਿ ਚੁੱਕਿਆ ਦਿਖਾਵਾ ਨਹੀਂ ਪਿਆਰ ਦਾ ਨਾ ਉਹ ਦਿਖਾਵਾ ਨਹੀਂ ਹੈਗਾ ਜਿਹੜੇ ਲੋਕ ਸਿੱਧੂ ਬਾਈ ਦੇ ਬਹੁਤ ਨੇੜੇ ਨੇ ਉਹਨਾਂ ਦੇ ਗਨਮੈਨ ਜਾਂ ਉਹਨਾਂ ਦੇ ਉਸ ਹਵੇਲੀ 'ਚ ਰਹਿਣ ਵਾਲੇ ਜਾਂ ਬੇਬੇ ਬਾਕੀ ਜਿਹੜੇ ਸਾਡੇ ਸਿੰਗਰ ਭੈਣ ਭਰਾ ਸਿੱਧੂ ਦੇ ਨਾਲ ਸੇ ਸਿੱਧੂ ਦੇ ਨਾਲ ਹੈ ਜਿਹੜੇ 4-5 ਲੋਕ ਨੇ ਸੌਰੀ ਮੈਂ ਚਲੋ ਨਾਲ ਹੀ ਰਹੂੰਗੀ ਉਹਨਾਂ ਨੂੰ ਪਤਾ ਸੀ ਸਿੱਧੂ ਵੀਰੇ ਨੂੰ ਕਿੰਨਾ ਪਿਆਰ ਕਰਦੇ ਆਂ ਔਰ ਹਮੇਸ਼ਾ ਕਰਦੇ ਰਾਵਾਂਗੇ ਬੇਬੇ ਬਾਪੂ ਨੂੰ ਪਤਾ ਹੈ ਕਿ ਅਸੀਂ ਉਹਨਾਂ ਦੇ ਰਿਸਪੈਕਟ ਕਰਦੇ ਆਂ ਜਾਂ ਨਹੀਂ ਕਰਦੇ ਬਿਲਕੁਲ ਬਿਲਕੁਲ ਆ ਤੱਤੇ ਪਾਣੀ ਨਾਲ ਘਰ ਸਾੜਨ ਵਾਲੀਆਂ ਗੱਲਾਂ ਕਰਦੇ ਹੋ ਤੁਸੀਂ ਜਿਹੜੇ ਵੀਰ ਕਰਦੇ ਨੇ ਉਹਨਾਂ ਆ ਕੇ ਹੱਥ ਜੋੜ ਕੇ ਬੇਨਤੀਆ ਚਲੋ ਤੁਹਾਡੀ ਰੂਹ ਹੈ ਤੁਹਾਡੀ ਆਪਣੀ ਕੋਈ ਗੱਲ ਨਹੀਂ ਉਹ ਵੀ ਆਪਣੇ ਮਨ ਨਾਲ ਕਰਕੇ ਸੰਤੁਸ਼ਟੀ ਮਿਲਦੀ ਆ ਤਾਂ ਲੋਕਾਂ ਨੂੰ ਇੱਕ ਚੀਜ਼ ਕਰਕੇ ਸੰਤੁਸ਼ਟੀ ਮਿਲਦੀ ਤੁਸੀਂ ਕਰੋ ਅਸੀਂ ਤਾਂ ਆਪਣੇ ਰੱਬ ਵਰਗੇ ਸਰੋਤਿਆਂ ਨਾਲ ਸਿਰਫ ਖੁਸ਼ੀ ਸਾਂਝੀ ਕਰਨੀ ਸੀ ਕਰ ਲਈ ਆ ਕਿ ਦਿਲ ਤੋਂ ਧੰਨਵਾਦ ਜੀ ਸਿੱਧੂ ਫੈਮਿਲੀ ਦਾ 22 ਸਿੱਧੂ ਮੂਸੇਵਾਲਾ ਦਾ ਸਿੱਧੂ ਬਾਜ ਜਿੰਦਾਬਾਦ ਹਾਂ ਬਸ ਔਰ ਬਾਕੀ ਫੋਟੋ ਦੀ ਗੱਲ ਹੈ ਭਾਈ ਜੀ ਇਹ ਬਾਹਰ ਬਣੀ ਹੋਈ ਹੈ ਸਾਹਮਣੇ ਆ ਗਰੀਬ ਖਾਨਾ ਹੈ ਸਾਡਾ ਜੀ ਦੇ ਬਾਹਰ ਵੀ ਬਣੀ ਹੋਈ ਹੈ ਅੰਦਰ ਬਣੀ ਆ ਜੀ ਦੇ ਅੰਦਰ ਵੀ ਬਣੀ ਆ ਆ ਗੱਡੀ ਖੜੀ ਹੈ ਗੱਡੀ ਦੇ ਵਿੱਚ ਦੋ ਪਾਸੇ ਇਹ ਸ਼ੋਭਦੀਪ ਦੀ ਫੋਟੋ ਆ ਘਰੇ ਵੀ ਜਦੋਂ ਵੀ ਅੰਦਰ ਵੜਾਂਗੇ ਸਭ ਤੋਂ ਪਹਿਲਾਂ ਸ਼ੋਭਦੀਪ ਦੀ ਫੋਟੋ ਸਾਡੇ ਮੱਤੇ ਲੱਗੇ ਸ਼ੋਭਦੀਪ ਇਹ ਵੀ ਸਾਡੇ ਦੇਲਚਸ ਸਿੱਧੂ ਬਾਈ ਇੱਥੇ ਆ ਔਰ ਹਮੇਸ਼ਾ ਰਹੂਗਾ ਸੋ ਜੀ ਸਸੂਰ ਮਿਲ ਉਸ ਗੱਭਰੂ ਨੇ। ਥੈਂਕ ਯੂ ਸੋ ਮਚ। ਇਸੰਨੇ ਮਨੀ ਜੁੜੀ ਤੋਂ 4 ਚੈਨਲ ਆਏ ਹੋਏ ਨੇ ਆਪਦੇ ਜੀ ਬਾਤ ਕਰਾਂਗੇ ਫੋਨ ਆ ਰਹੇ ਨੇ। ਸੋ ਦਿਲ ਤੋਂ ਧੰਨਵਾਦ ਜੀ ਸਾਰਿਆਂ ਦਾ ਪੱਤਰਕਾਰਾਂ ਦਾ ਪੂਰੀ মিডিਆ ਦਾ ਔਰ ਸਾਨੂੰ ਚਾਹਣ ਵਾਲਿਆਂ ਦਾ ਪਾਈ ਦੇ ਚਾਹਣ ਵਾਲਿਆਂ ਦਾ ਔਰ ਸਾਡੀ ਸਿੱਧੂ ਫੈਮਿਲੀ ਦਾ ਦਿਲ ਤੋਂ ਧੰਨਵਾਦ ਜੀ। ਥੈਂਕ ਯੂ ਸੋ ਮਚ ਐਵੇਂ ਪਿਆਰ ਕਰਦੇ ਹੋ। ਹਾਂ ਜੀ ਤੁਸੀਂ ਵੀ ਜਿੰਨੇ ਜੁੜੇ ਹੋਏ ਹੋ ਸਾਡੇ ਨਾਲ ਸਾਡੀ ਫੇਸਬੁੱਕ ਫੈਮਿਲੀ ਨੂੰ ਤੇ ਸਾਰਿਆਂ ਨੂੰ ਮੁਬਾਰਕਾ ਹਮੇਸ਼ਾ ਖੁਸ਼ ਰਹੋ। ਆਵਾਦ ਰੋ ਜਿੰਦਾਬਾਦ ਰੋ ਚੜ੍ਹਦੀ ਕਲਾ ਵਿੱਚ ਰੱਖਿਆ। ਮੈਂ ਦੱਸ ਦਿਆਂ ਕਿ ਇਸ ਗਾਣੇ ਦਾ ਸਾਨੂੰ ਪਹਿਲਾਂ ਬਿਲਕੁਲ ਨਹੀਂ ਸੀ ਪਤਾ ਕਿ ਬਾਈ ਨੇ ਕਿਸੇ ਗਾਣੇ ਤੇ ਸਾਡਾ ਨਾਮ ਲਿਆ। ਮੈਨੂੰ ਸਾਡੀ ਜਿਹੜੀ ਮੈਰਿਜ ਐਨਿਵਰਸਰੀ ਸੀ ਡੈਡੀ ਦਾ ਫੋਨ ਆਇਆ ਉਹਦੇ ਤੇ ਅੱਜ ਤੈਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਣ ਵਾਲਾ ਹੈ। ਤੇ ਮੈਂ ਕਿਹਾ ਡੈਡੀ ਤੁਸੀਂ ਆਓਗੇ ਕਹਿੰਦੇ ਨਹੀਂ ਨਹੀਂ ਉਹ ਅਖਰੀ ਗੱਲ ਆ ਇੱਕ ਸਰਪ੍ਰਾਈਜ਼ ਆ ਤੁਹਾਡੇ ਲਈ ਤੁਹਾਨੂੰ ਸ਼ਾਮ ਨੂੰ 5 ਵਜੇ ਮਿਲ ਜੀ। ਔਰ ਜਦੋਂ ਅਸੀਂ ਸੁਣਿਆ ਸੱਚੀ ਰੂਹ ਖੁਸ਼ ਹੋ ਗਈ। ਅਸੀਂ ਦੋਨੇ ਰੋਏ ਵੀ ਹੱਸੇ ਤੇ ਹੱਸੇ ਵੀ ਚਲੋ ਸਾਡੇ ਬਾਈ ਨੇ ਦੇਖ ਲਓ ਜਾ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਐਡਾ ਵੱਡਾ ਗਿਫਟ ਦੇਤਾ ਐ ਇਸ ਤੋਂ ਵੱਡਾ ਕੋਈ ਗਿਫਟ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਸੋ ਬਹੁਤ ਘੱਟ ਕਲਾਕਾਰ ਹੁੰਦੇ ਨੇ ਜੀ ਰੱਤਾ ਖਿਚਣ ਵਾਲੇ ਸਾਡੇ ਆਪਣੇ ਆਨੇ ਸਾਡੀਆਂ ਬੜੀਆਂ ਕਚਨ ਬਹੁਤ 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 ਸਾਡੇ ਆਪਣੇ ਆਨੇ ਸਾਡਾ ਬਹੁਤ ਦਿਲ ਦਿਖਾਇਆ ਸੱਚੀ ਕਹਿ ਰਹੀ ਆਂ ਔਰ ਬਾਈ ਇਹ ਕਹੋ ਜਿਹਾ ਬੰਦਾ ਸੀ ਜਿਹਨੇ ਕਿਸੇ ਦਾ ਦਿਲ ਨਹੀਂ ਦੁਖਾਇਆ ਹਰ ਇੱਕ ਨੂੰ ਆਪਣੇ ਨਾਲ ਰਲ ਕੇ ਤੋੜਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲੋ ਸ਼ਾਇਦ ਤਾਂ ਹੀ ਰੱਬ ਨੇ ਵਾਪਸ ਭੇਜਤਾ ਕਿ ਜਿਹੜਾ ਪੁਛਣਾ ਰਹਿ ਗਿਆ ਅਧੂਰਾਂ ਉਹ ਪੂਰਿਆਂ ਕਰ ਸਕੇ ਸਾਡਾ ਅੱਜ ਦਾ ਸਿੱਟਾ ਬੋਲਛੇ ਨੇ ਦੁਨੀਆ ਇਤਨਾ ਨੇ ਤਾਂ ਰੱਬ ਨੂੰ ਵੀ ਸਾਰੀ ਦੁਨੀਆ ਨੇ ਨਹੀਂ ਸਲਾਇਆ ਰੱਬ ਨੂੰ ਵੀ ਮਾਰਾ ਕਿਹਾ ਇਸ ਕਰਕੇ ਕੋਈ ਗਿਲਾ ਨਹੀਂ ਜਿਹੜੇ ਕਹਿ ਰਹੇ ਨੇ ਵੀਰ ਜਨ ਗਲਤ ਲਿਖਦੇ ਹੋ ਕੋਈ ਗੱਲ ਨਹੀਂ ਚਲੋ ਆ ਜੀ ਜਿਉਂਦੇ ਵਾਸਤੇ ਰੋ ਤੇ ਬਾਕੀ ਆਪਣੇ ਆਪਣੀ ਤਕਦੀਰ ਹੁੰਦੀ ਹੈ ਆਪਣਾ ਆਪਣਾ ਹੁਨਰ ਹੈ ਜੋ ਸਾਨੂੰ ਬਖਸ਼ਿਆ ਰੱਬ ਨੇ ਅਸੀਂ ਤੁਹਾਡੀ ਹਾਜ਼ਰੀ ਚ ਤੁਹਾਡੇ ਅੱਗੇ ਪਰੋਸਦਿਆਂ ਤੁਸੀਂ ਲਾਈਕ ਕਰ ਦਿਓ ਤੁਸੀਂ ਸਾਨੂੰ ਸ਼ਾਬਾਸ਼ੇ ਦੇ ਦਿਨੇ ਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਬਸ ਬੇਨਤੀ ਹੈ ਕਿ ਅਰਦਾਸ ਕਰਿਓ ਪਲੀਜ਼ ਕਿ ਸਿੱਧੂ ਫੈਮਲੀ ਜਿੰਦਾਬਾਦ ਰਵੇ ਸਿੱਧੂ ਫੈਮਲੀ ਦੀ ਬਾਬਾ ਲੰਮੀ ਉਮਰ ਕਰੇ ਸਾਡੇ ਛੋਟੇ ਸਿੱਧੂ ਦੀ ਲੰਮੀ ਉਮਰ ਕਰੇ ਪਰਮਾਤਮਾ ਹਾਂਜੀ ਸੋ ਥੈਂਕ ਯੂ ਸੋ ਮਚ ਗਾਲੇ ਲਵ ਯੂ ਜੀ ਸਾਰਿਆਂ ਨੂੰ ਜੁੱਤੀ ਗਾਣੇ ਦੀ ਡਿਮਾਂਡ ਆ ਰਹੀ ਹੈ ਕਹਿੰਦੇ ਜੁੱਤੀ ਗਾਣਾ ਸੁਣਾ ਦਿਓ